ਮੰਨ ਲਓ ਜਿੱਥੋਂ ਆਪਾਂ ਪਾਣੀ ਸਟਾਰਟ ਕਰ ਲਿਆ ਜੀ ਤੇ ਆਪਣਾ ਜਿੱਥੇ ਪਾਣੀ ਲੈ ਕੇ ਜਾਣਾ ਹੈਗਾ ਜੀ, ਮਤਲਬ ਇੱਕ ਬੂੰਦ ਬੂੰਦ ਪਾਣੀ ਦੀ ਆਪਣੀ ਮਤਲਬ ਆਪਣੇ ਐਂਡ ਤੱਕ ਪਹੁੰਚੂਗੀ, ਉਹਦੇ 'ਚ ਰਸਤੇ 'ਚ ਕੋਈ ਲੀਕੇਜ ਨਹੀਂ ਹੈਗੀ, ਪ੍ਰੋਪਰ ਆਪਾਂ ਲੈਵਲ 'ਚ ਕਰਕੇ ਪਾਉਣੇ ਹੈਗੇ ਆ ਜੀ। 3.5 ਫੁੱਟ ਤੇ ਆਪਾਂ 12 ਇੰਚੀ ਪਾਈਪ ਪਾਇਆ ਤਾਂ ਆਪਾਂ 2.5 ਫੁੱਟ ਤੱਕ ਆਪਣੀ ਪਾਈਪ ਆ ਗਈ ਜੀ। ਉਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜਿਵੇਂ ਆਪਾਂ ਕੋਈ ਵਾਹੀ ਵੀ ਕਰਦੇ ਹਾਂ, ਫੁੱਟ ਤੋਂ ਨੀਚੇ ਤਾਂ ਕੁਝ ਵੀ ਨਹੀਂ ਹੈਗਾ ਜਾਂਦਾ ਹੈਗਾ ਜੀ, ਨਾ ਕੋਈ ਹਲ ਜਾਂਦਾ ਹੈਗਾ, ਨਾ ਹੀ ਕੋਈ ਮਤਲਬ ਆਪਾਂ ਜਿਹੜੀ ਕੋਈ ਫਸਲ ਲਾਉਂਦੇ ਹੈਗੇ ਉਹਦੀ ਕੋਈ ਮਤਲਬ ਜੜ੍ਹਾਂ ਵਗੈਰਾ ਜਾਂਦੀ ਹੈਗੀਆਂ ਜੀ। ਪਹਿਲਾਂ ਪਾਈਪ ਜਿਵੇਂ ਸੀਮੈਂਟਡ ਪੈਂਦੀ ਸੀ, ਉਹਦੇ ਜੋੜ ਬਹੁਤ ਜ਼ਿਆਦਾ ਹੋ ਜਾਂਦੇ ਸੀ, ਮੰਨ ਲਓ 100 ਫੁੱਟ 'ਚ ਜਿਵੇਂ ਜੀ ਤਕਰੀਬਨ 10-12 ਜੋੜ ਹੋ ਜਾਂਦੇ ਸੀ, ਇਹਦੇ 100 ਫੁੱਟ 'ਚ 5 ਜੋੜ ਹੀ ਬਣਨਗੇ ਜੀ। ਮੇਰਾ ਨਾਮ ਹਰਮਨਦੀਪ ਹੈ ਜੀ। ਖੇਤਾਂ ਵਾਲੀ ਪਾਈਪ ਪਾਉਣੇ ਹੈਗੇ ਆਪਾਂ PVC ਦੀ ਪਾਈਪ ਪਾਉਣੇ ਹੈਗੇ। ਹਾਂਜੀ, ਇਹ ਪਹਿਲਾਂ ਟਰੈਂਚਰ ਨਾਲ ਆਪਾਂ ਖਾਲੀ ਪੱਟਦੇ ਹੈਗੇ ਪ੍ਰੋਪਰ, ਜਿੰਨੇ ਇੰਚੀ ਪਾਈਪ ਪਾਉਣੀ ਹੁੰਦੀ ਹੈਗੀ ਹੈ ਜੀ ਉਹਦੇ ਅਕੋਰਡਿੰਗ 2-3 ਇੰਚ ਦੀ ਵੱਧ ਖਾਲੀ ਪੱਟੀ ਜਾਂਦੀ ਆ। ਉਸ ਤੋਂ ਬਾਅਦ ਇਹ PVC pipe ਹੁੰਦੀ ਆ, ਸੋਲਵੈਂਟ ਲੱਗ ਕੇ ਪੈਂਦੀ ਹੈਗੀ ਆ, ਜਿਹਦੀ ਕਿ ਮਤਲਬ ਕਿ ਤਕਰੀਬਨ 80-90 ਸਾਲ ਇਹਦੀ ਲਾਈਫ ਹੁੰਦੀ ਹੈਗੀ ਹੈ ਜੀ। ਪਹਿਲਾਂ ਪਾਈਪ ਜਿਵੇਂ ਸੀਮੈਂਟਡ ਪੈਂਦੀ ਸੀ, ਉਹਦੇ ਜੋੜ ਬਹੁਤ ਜ਼ਿਆਦਾ ਹੋ ਜਾਂਦੇ ਸੀ, ਮੰਨ ਲਓ 100 ਫੁੱਟ 'ਚ ਜਿਵੇਂ ਜੀ ਤਕਰੀਬਨ 10-12 ਜੋੜ ਹੋ ਜਾਂਦੇ ਸੀ, ਇਹਦੇ 100 ਫੁੱਟ 'ਚ 5 ਜੋੜ ਹੀ ਬਣਨਗੇ ਜੀ। ਜਾਂ ਪਹਿਲਾਂ ਪਾਈਪ ਲੋਕ ਕਾਲੀ ਪਾ ਲੈਂਦੇ ਸੀ, ਉਹ ਟਾਈਮ ਪੈ ਕੇ ਬੈਂਡ ਹੋ ਜਾਂਦੀ ਸੀ, ਪਾਣੀ ਨਹੀਂ ਅੱਗੇ ਜਾਂਦਾ ਸੀਗਾ ਜੀ। ਇਹ ਪਿਓਰ PVC ਜਿਵੇਂ ਜਿੰਦਲ ਹਿਸਾਰ ਦਾ ਆਪਾਂ ਪਾਈਪ ਯੂਜ਼ ਕਰਦੇ ਹੈਗੇ ਆ, ਜਿਹੜਾ ਇੱਕ ਇੰਡੀਆ ਦਾ ਵੈਲ ਨੋਨ ਬ੍ਰਾਂਡ ਹੈਗਾ ਜੀ। 4 ਤੋਂ 5 ਆਪਣੇ ਕੋਲ ਟਰੈਕਟਰ ਨੇ ਜਿਹੜੇ ਕਿ ਖਾਲੀ ਪੱਟਦੇ ਹੈਗੇ ਨੇ ਜੀ। 20-25 ਬੰਦੇ ਟੀਮ ਹੈਗੀ ਪ੍ਰੋਫੈਸ਼ਨਲ ਵੇ ਨਾਲ ਜਿਹੜੇ ਆਪਣੇ ਮਤਲਬ ਪਾਈਪਲਾਈਨ ਪਾ ਕੇ ਦਿੰਦੇ ਹੈਗੇ ਜੀ। 3.5 ਫੁੱਟ ਜੀ, 3.5 ਫੁੱਟ ਪਟਾਈ ਹੋਣੀ ਚਾਹੀਦੀ ਆ। ਉਹਦੇ ਉੱਪਰ ਭਾਵੇਂ ਆਪਾਂ 12 ਇੰਚੀ ਪਾਈਪ ਪਾ ਲਈਏ, ਭਾਵੇਂ ਆਪਾਂ ਉਹਦੇ ਵਿੱਚ 4 ਇੰਚੀ ਪਾਈਪ ਪਾ ਲਈਏ ਜੀ। ਇਹ ਵੀਰੇ ਐਵੇਂ ਆ ਵੀ 3.5 ਫੁੱਟ ਤੇ ਪਾਉਣੇ ਹੈਗੇ ਆ, ਜਿਵੇਂ ਜੀ ਜ਼ਿਆਦਾ ਕੀ ਹੁੰਦਾ ਵੀ ਜਿਵੇਂ 3.5 ਫੁੱਟ ਤੇ ਆਪਾਂ 12 ਇੰਚੀ ਪਾਈਪ ਪਾਇਆ ਤਾਂ ਆਪਾਂ 2.5 ਫੁੱਟ ਤੱਕ ਆਪਣੀ ਪਾਈਪ ਆ ਗਈ ਜੀ। ਉਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜਿਵੇਂ ਆਪਾਂ ਕੋਈ ਵਾਹੀ ਵੀ ਕਰਦੇ ਹਾਂ, ਫੁੱਟ ਤੋਂ ਨੀਚੇ ਤਾਂ ਕੁਝ ਵੀ ਨਹੀਂ ਹੈਗਾ ਜਾਂਦਾ ਹੈਗਾ ਜੀ, ਨਾ ਕੋਈ ਹਲ ਜਾਂਦਾ ਹੈਗਾ, ਨਾ ਹੀ ਕੋਈ ਮਤਲਬ ਆਪਾਂ ਜਿਹੜੀ ਕੋਈ ਫਸਲ ਲਾਉਂਦੇ ਹੈਗੇ ਉਹਦੀ ਕੋਈ ਮਤਲਬ ਜੜ੍ਹਾਂ ਵਗੈਰਾ ਜਾਂਦੀ ਹੈਗੀਆਂ ਜੀ, ਤਾਂ ਉਹਦੇ 'ਚ ਕਸਟਮਰ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਬਾਕੀ ਕਈ ਵਾਰ ਕੋਈ ਜ਼ਿਆਦਾ ਭਰਿਆ ਟਰੈਕਟਰ ਟਰਾਲੀ ਟੱਪ ਜਾਂਦਾ ਹੈਗਾ ਮਤਲਬ ਆਪਣੀ ਪਾਈਪ ਲਾਈਨ ਦੇ ਉੱਪਰ ਦੀ, ਤਾਂ ਉਹਦੇ 'ਚ ਮਤਲਬ ਦਬਾਅ ਆਉਣ ਦੀ ਪਾਈਪ ਦੇ ਵੀ ਮਤਲਬ ਚਾਂਸਸ ਕਾਫੀ ਘੱਟ ਜਾਂਦੇ ਨੇ ਜੀ। ਕੁਝ ਦੂਜੇ ਦੇ ਵਾਹਣ ਵਿੱਚ ਦੀ ਜਾਣੀ ਹੁੰਦੀ ਹੈਗੀ ਆ ਜਾਂ ਆਪਦੇ ਵਾਹਣ ਵਿੱਚ ਦੀ ਜਾਣੀ ਹੁੰਦੀ ਆ, ਜਿੱਦਾਂ ਦੀ ਇਸ ਰਿਕੁਆਇਰਮੈਂਟ ਹੁੰਦੀ ਹੈ ਕਸਟਮਰ ਦੀ, ਸਾਡੇ ਕੋਲ ਹਰ ਇੱਕ ਤਰ੍ਹਾਂ ਦੇ ਇਹਦੇ 45 ਡਿਗਰੀ, 90 ਡਿਗਰੀ ਐਲਬੋ, ਟੀਆਂ ਸਭ ਕੁਝ ਮੌਜੂਦ ਹੁੰਦਾ। ਐਂਗਲ ਦਾ ਕੋਈ ਇਹਦੇ 'ਚ ਪਾਰਟਿਕੂਲਰ ਰੋਲ ਨਹੀਂ ਹੁੰਦਾ ਹੈਗਾ, ਪ੍ਰੋਪਰ ਆਪਾਂ ਬਸ ਲੈਵਲ 'ਚ ਪਾਉਣੀ ਹੁੰਦੀ ਪਾਈਪ ਜੀ। ਆਪਣੀ ਤਾਂ ਇਹ ਵੀ ਮੁੰਡਿਆਂ ਦੀ ਐਕਸਪਰਟੀਜ਼ ਹੈਗੀ ਆ ਵੀ ਮੋਟਰਾਂ ਚਾਹੇ ਆਪਣੀਆਂ ਨਿਵਾਨ 'ਚ ਹੋਣ ਤੇ ਪਾਣੀ ਆਪਾਂ ਉਚਾਈ ਵਾਲਾ ਲੈ ਕੇ ਜਾਣਾ ਹੋਵੇ ਤਾਂ ਉਹਦੇ 'ਚ ਵੀ ਆਪਣਾ ਕਾਫੀ ਐਕਸਪਰਟ ਹੈਗੇ, ਕਾਫੀ ਆਪਾਂ ਲਾਈਨਾਂ ਪਾਈਆਂ ਹੋਈਆਂ ਜੀ, ਮਤਲਬ ਇਹਦੇ 'ਚ ਕੋਈ ਦਿੱਕਤ ਨਹੀਂ ਅਸੀਂ ਆਉਣ ਦਿੰਦੇ ਹੈਗੇ ਜੀ। ਮਤਲਬ ਸਾਈਜ਼ ਤੇ ਡਿਪੈਂਡ ਕਰਦਾ ਕਿੰਨੇ ਇੰਚ ਦੀ ਪਾਈਪ ਪਾਉਣੀ ਹੈਗੀ ਆਪਾਂ ਜੀ, 4 inch, 6 inch, 8 inch, 10 inch, 12 inch. 4 inch ਦਾ ਜਿਵੇਂ 10,000 ਰੁਪਏ ਕਿੱਲੇ ਦਾ ਖਰਚਾ ਆਉਂਦਾ ਹੈਗਾ ਜੀ। ਬਾਕੀ ਮਤਲਬ ਇਹ ਰਿਕੁਆਇਰਮੈਂਟ ਦੇ ਅਕੋਰਡਿੰਗ ਹੀ ਹੁੰਦਾ ਹੈਗਾ ਜੀ, ਜ਼ਰੂਰੀ ਨਹੀਂ ਹੈਗੀ, ਇਹ ਤਾਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੈਗਾ ਨਾ। ਮਤਲਬ ਜੇ ਕਿਸੇ ਦੀ ਇੱਕ ਮੋਟਰ ਇੱਕ ਮਤਲਬ ਅਲੱਗ ਜਗ੍ਹਾ ਤੇ ਆਪਦੀ ਦੂਜੀ ਪੈਲੀ 'ਚ ਉਹਨੇ ਪਾਣੀ ਲੈ ਕੇ ਜਾਣਾ ਹੈਗਾ ਤਾਂ ਇਹ ਤਾਂ ਮਤਲਬ ਜ਼ਰੂਰੀ ਨਹੀਂ, ਇੱਕ ਰਿਕੁਆਇਰਮੈਂਟ ਹੁੰਦੀ ਹੈ ਕਸਟਮਰ ਦੀ ਵੀ ਉਹਦੇ ਕੋਲ ਪ੍ਰੋਪਰ ਵੀ ਉਹਦੇ ਮਤਲਬ ਜਿਹੜੇ ਘਰਾਂ ਵਿੱਚ ਦੀ ਜਾਣੀ ਹੈਗੀ ਆ, ਮਤਲਬ ਜਿਨ੍ਹਾਂ ਦੀ ਖੇਤਾਂ ਵਿੱਚ ਦੀ ਜਾਣੀ ਹੈਗੀ ਆ, ਉਹਨਾਂ ਤੋਂ ਮਤਲਬ ਸਹਿਮਤੀ ਨਾਲ ਪਾਈਪ ਜਾਂਦੀ ਹੈਗੀ ਹੈ ਜੀ। ਤੇ ਇਹ ਤਾਂ ਮਤਲਬ ਅਗਲੇ ਰਿਕੁਆਇਰਮੈਂਟ ਤੇ ਆ ਵੀ ਅਗਲੇ ਨੇ ਇੱਕ ਥਾਂ ਉਹਦੇ ਕੋਲ ਪਾਣੀ ਦੀ ਮਤਲਬ ਰਿਕੁਆਇਰਮੈਂਟ ਹੈਗੀ ਆ, ਦੂਜੀ ਥਾਂ ਉਹ ਪਾਣੀ ਦੀ ਅਵੇਲੇਬਿਲਟੀ ਹੈਗੀ ਆ, ਤਾਂ ਉਹ ਪਾਈਪਲਾਈਨ ਥਰੂ ਟਰੈਵਲ ਕਰਦਾ ਹੈਗਾ ਪਾਣੀ ਜੀ। ਇੱਕ ਤਾਂ ਪ੍ਰੋਫੈਸ਼ਨਲ ਵੇ ਨਾਲ ਸਾਡੇ ਜਿਹੜੇ ਪੱਕੇ 5 ਟਰੈਂਚਰ ਨੇ ਜਿਹੜੇ ਮਤਲਬ ਖਾਲੀ ਪੱਟਦੇ ਨੇ ਜੀ, ਉਹ ਮੁੰਡੇ ਕਾਫੀ ਟ੍ਰੇਨਡ ਨੇ, ਵਧੀਆ ਸਾਫ਼ ਸੁਥਰੀ ਖਾਲੀ ਪੱਟਦੇ ਨੇ, ਉਹ ਲੈਵਲ 'ਚ ਪੱਟਦੇ ਨੇ। ਬਾਕੀ ਜਿਹੜੇ ਉਸ ਤੋਂ ਬਾਅਦ ਜਿਹੜੀ ਆਪਣਾ ਲੇਬਰ ਵਾਲਾ ਕੰਮ ਹੁੰਦਾ ਹੈਗਾ, ਉਹ ਮੁੰਡੇ ਸਾਰਾ ਕਸੀਆ ਵਗੈਰਾ ਮਾਰ ਕੇ ਲੈਵਲ ਕਰਕੇ ਪ੍ਰੋਪਰ ਹੀ ਫੇਰ ਹੀ ਪਾਈਪ ਨੂੰ ਪਾਉਂਦੇ ਨੇ ਜੀ।
ਇਹਦਾ ਮਤਲਬ ਐਵੇਂ ਹੈਗਾ ਜੀ, ਮਤਲਬ ਜਿੱਥੋਂ ਆਪਾਂ ਪਾਣੀ ਸਟਾਰਟ ਕਰ ਲਿਆ ਜੀ ਤੇ ਆਪਣਾ ਜਿੱਥੇ ਪਾਣੀ ਲੈ ਕੇ ਜਾਣਾ ਹੈਗਾ ਜੀ, ਮਤਲਬ ਇੱਕ ਬੂੰਦ ਬੂੰਦ ਪਾਣੀ ਦੀ ਆਪਣੀ ਮਤਲਬ ਆਪਣੇ ਐਂਡ ਤੱਕ ਪਹੁੰਚੂਗੀ। ਉਹਦੇ 'ਚ ਰਸਤੇ 'ਚ ਕੋਈ ਲੀਕੇਜ ਨਹੀਂ ਹੈਗੀ, ਪ੍ਰੋਪਰ ਆਪਾਂ ਲੈਵਲ 'ਚ ਕਰਕੇ ਪਾਉਣੇ ਹੈਗੇ ਆ ਜੀ। ਆਪਣਾ 15 ਕਿੱਲਿਆਂ ਦਾ ਮਤਲਬ ਕੰਮ ਚੱਲ ਰਿਹਾ ਹੈਗਾ ਜੀ, ਭੇਜਤੀ ਸੀਗੀ ਅਸੀਂ, ਮਤਲਬ 15 ਬੰਦਿਆਂ ਦੀ ਟੀਮ ਹੈਗੀ ਜਿਹੜੀ ਮਤਲਬ ਇੱਥੇ ਕੰਮ ਕਰੀ ਜਾਂਦੀ ਹੈਗੀ ਆ ਤੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਹ ਬੰਦੇ ਆਪਣੇ ਕੰਮ ਕਰਦੇ ਹੈਗੇ ਆ। ਸੋਲਮੈਂਟ ਨਾਲ ਪ੍ਰੋਪਰ ਜੋੜ ਲਾ ਕੇ ਦਿੰਦੇ ਹੈਗੇ ਆ। ਪਾਈਪ ਪਾਟਣ ਦੀ ਜਿਵੇਂ ਆਪਣੀ 3 ਸਾਲ ਦੀ ਗਾਰੰਟੀ ਹੁੰਦੀ ਆ, ਜੋੜ ਲੀਕ ਹੋਣ ਦੀ ਆਪਣੀ 1 ਸਾਲ ਦੀ ਗਾਰੰਟੀ ਹੁੰਦੀ ਹੈਗੀ ਹੈ ਜੀ। ਤੇ ਪ੍ਰੋਪਰ ਵਧੀਆ ਤਰੀਕੇ ਨਾਲ ਆਪਣੇ ਜਿਹੜਾ ਮਤਲਬ ਟੈਕਨੀਕਲ ਮਤਲਬ ਪਾਈਪ ਪਾ ਕੇ ਦਿੰਦੇ ਹੈਗੇ ਆ ਜੀ।